ਅੱਜ ਦੇ ਜਿਹੜੇ ਮੌਜੂਦਾ ਹਾਲਾਤ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹਦੇ ਸਬੰਧ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ ਕਿ ਅੱਜ ਕਿਉਂ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਿਆ ਪਿਛਲੇ ਸਮੇਂ ਦੌਰਾਨ ਜੋ ਵੀ ਘਟਨਾਵਾਂ ਵਾਪਰੀਆਂ ਉਹਨਾਂ ਦੇ ਬਾਰੇ ਤੁਹਾਨੂੰ ਦੱਸਿਆ ਗਿਆ ਮੈਂ ਸਮਝਦਾ ਕਿ ਸਾਡੇ ਨਾਲ ਵੱਧ ਤੁਸੀਂ ਜਾਣਦੇ ਹੋ ਕਿਉਂਕਿ ਅੱਜ ਦਾ ਜੋ ਸਮਾਂ ਅੱਜ ਲੋਕ ਅੱਜ ਲੋਕ ਜ਼ਿਆਦਾ ਜਾਗਰੂਕ ਨੇ ਅੱਜ ਵੋਟਰ ਵਰਕਰ ਨਾਲੋਂ ਲੀਡਰਸ਼ਿਪ ਨਾਲੋਂ ਜ਼ਿਆਦਾ ਜਾਗਰੂਕਾ ਕਿਸੇ ਦੇ ਮਨਚ ਭਲੇਖਾ ਹੋਵੇ ਉਹਨੂੰ ਕੱਢ ਦੇਣਾ ਚਾਹੀਦਾ ਕੁ ਸਮਾਂ ਹੁੰਦਾ ਸੀ ਕਿ ਲੀਡਰਸ਼ਿਪ ਚਲਾਉਂਦੀ ਸੀ ਸਿਸਟਮ ਨੂੰ ਅੱਗੇ ਵਰਕਰ ਚਲਾਉਂਦੇ ਸੀ ਲੇਕਿਨ ਅੱਜ ਲੋਕਾਂ ਦੀ ਸੋਚ ਮੁਤਾਬਕ ਵੋਟਰ ਦੀਆਂ ਭਾਵਨਾਵਾਂ ਅਨੁਸਾਰ ਵਰਕਰਾਂ ਨੂੰ ਤੇ ਲੀਡਰਸ਼ਿਪ ਨੂੰ ਕੰਮ ਕਰਨਾ ਪਊਗਾ ਤਾਂ ਕਾਮਯਾਬ ਹੋਣਾ ਨਹੀਂ ਪਿਛਲੇ ਰਿਜ਼ਲਟ ਸਾਡੇ ਸਾਹਮਣੇ ਨੇ 92 ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਪੰਜਾਬ ਦੇ ਵਿੱਚੋਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਸੀ ਕੋਈ ਉਹਨਾਂ ਕੋਲੇ ਲੀਡਰ ਨਹੀਂ ਸੀ ਕੋਈ ਉਹਨਾਂ ਕੋਲੇ ਵਰਕਰ ਨਹੀਂ ਸੀ ਕਿਵੇਂ ਜਿੱਤੀਆਂ 92 ਸੀਟਾਂ ਕਿ ਲੋਕ ਉਹਨਾਂ ਨੂੰ ਵੋਟ ਪਾਉਣੀ ਚਾਹੁੰਦੇ ਸੀ ਅੱਜ ਹਰੇਕ ਦੇ ਹੱਥ ਦੇ ਵਿੱਚ ਮੋਬਾਈਲ ਫੋਨ ਆ ਅੱਜ ਹਰੇਕ ਦੇ ਕੋਲੇ ਹਰੇਕ ਵੋਟਰ ਦੇ ਕੋਲੇ ਪੂਰੀ ਜਾਣਕਾਰੀ ਹੈ ਅੱਜ ਕਿ ਕੌਣ ਕੀ ਕਰ ਰਿਹਾ ਕਿਹੜੀਆਂ ਪਾਰਟੀਆਂ ਕਿਹੜੀਆਂ ਪਾਰਟੀਆਂ ਦੇ ਲੀਡਰ ਕੀ ਕਰ ਰਹੇ ਨੇ ਕਿਸ ਤਰ੍ਹਾਂ ਦੇ ਉਹਨਾਂ ਨੇ ਫੈਸਲੇ ਲਏ ਨੇ ਸੋ ਇਹ ਲੋਕ ਅੱਜ ਜ਼ਿਆਦਾ ਜਾਗਰੂਕ ਨੇ ਕੋਈ ਸਮਾਂ ਸੀ ਕਿ ਵਰਕਰ ਲੋਕਾਂ ਨੂੰ ਸਮਝਾ ਲੈਂਦੇ ਸੀ ਉਹਨਾਂ ਨੂੰ ਸਮਝਾ ਕੇ ਆਪਦੇ ਨਾਲ ਜੋੜ ਲੈਂਦੇ ਸੀ ਲੇਕਿਨ ਅੱਜ ਉਹ ਸਮਾਂ ਲੰਘ ਗਿਆ ਅੱਜ ਵਰਕਰ ਉਹੀ ਕਾਮਯਾਬ ਹੋਊ ਜਿਹੜਾ ਵੋਟਰ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੂ ਜੁਗਾ ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕਰੀਏ ਪੰਥ ਦੀ ਨਮੈਂਦਾ ਜਥੇਬੰਦੀ ਕੁਰਬਾਨੀਆਂ ਵਾਲਾ ਇਤਿਹਾਸ ਸਾਡੇ ਬਜ਼ੁਰਗਾਂ ਨੇ ਬਾਬਾ ਖੜਕ ਸਿੰਘ ਜੀ ਮੋਹਨ ਸਿੰਘ ਜੀ ਤੋੜ ਹੋਰ ਵੱਡੇ ਵੱਡੇ ਲੀਡਰਾਂ ਨੇ ਬੜੀਆਂ ਮਹਾਨ ਕੁਰਬਾਨੀਆਂ ਦਿੱਤੀਆਂ ਇਸ ਪਾਰਟੀ ਦੇ ਲਈ ਮੋਰਚੇ ਵੀ ਲਾਏ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਵੀ گزارਿਆ ਲੋਕਾਂ ਦਾ ਭਰੋਸਾ ਸੀ ਅਕਾਲੀ ਦਲ ਤੇ ਕਿ ਸਾਡੀ ਪੰਥ ਦੀ ਪਾਰਟੀ ਆ ਤੱਕੜੀ ਨੂੰ ਵੋਟ ਪਾਉਣੀ ਆ ਬਸ ਜੋ ਮਰਜ਼ੀ ਹੋ ਜਾਵੇ ਪੰਥ ਨੂੰ ਵੋਟ ਪਾਉਣੀ ਆ ਇਤਿਹਾਸ ਰਿਹਾ ਸਾਡਾ ਪੰਜਾਬ ਦਾ ਲੇਕਿਨ ਕੀ ਹੋਇਆ ਪਿਛਲੇ 10 ਬਦਨਾ ਸਾਲਾਂ ਦੇ ਵਿੱਚ ਲੀਡਰਸ਼ਿਪ ਦੀਆਂ ਗਲਤੀਆਂ ਪੁਗਤੀਆਂ ਕਿਨੇ ਤੁਸੀਂ ਵਰਕਰਾਂ ਨੇ ਤੇ ਆ ਹਲਕਾ ਇੰਚਾਰਜਾਂ ਨੇ ਜਿਨ੍ਹਾਂ ਦਾ ਕਸੂਰ ਕੋਈ ਨਹੀਂ ਸੀ ਵਰਕਰ ਦਾ ਕੀ ਕਸੂਰ ਆ ਦੱਸੋ ਆ ਜਿਹੜੇ ਚੋਣਾਂ ਲੜਦੇ ਨੇ ਦਾ ਕੀ ਕਸੂਰ ਆ ਲੀਡਰਸ਼ਿਪ ਦੀਆਂ ਗਲਤੀਆਂ ਪੁਗਤਣੀਆਂ ਪਈਆਂ ਵਰਕਰਾਂ ਨੂੰ ਤੇ ਹਲਕਾ ਇੰਚਾਰਜਾਂ ਨੂੰ ਜਾਂ ਐਮਐਲਏ ਜਿਹੜੇ ਚੋਣ ਲੜਦੇ ਸੀਗੇ ਕਿਉਂਕਿ ਲੋਕ ਨਾਰਾਜ਼ ਸੀ ਲੀਡਰਸ਼ਿਪ ਦੇ ਨਾਲ ਲੇਕਿਨ ਅੱਖ ਦੀ ਸ਼ਰਮ ਵਰਕਰਾਂ ਦੇ ਨਾਲ ਹੁੰਦੀ ਆ ਕੰਮ ਲੈ ਹੁੰਦੇ ਆ ਦੁੱਖ ਸੁੱਖ ਜਿਸੀਂ ਵਿਚਰਦੇ ਆ ਭਾਫ ਨਹੀਂ ਕੱਢੀ ਵਰਕਰ ਨੂੰ ਜਦੋਂ ਰਿਜ਼ਲਟ ਆਇਆ ਉਦੋਂ ਪਤਾ ਲੱਗਿਆ ਵੀ ਇਹ ਕੀ ਹੋ ਗਿਆ ਸੋ ਇਸ ਲਈ ਸਾਨੂੰ ਲੋੜ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੀ ਨਬਜ਼ ਪਛਾਨਣ ਦੀ ਲੋਕ ਕਿਉਂ ਨਾਰਾਜ਼ ਨੇ 17 ਦੇ ਵਿੱਚ 19 ਦੇ ਵਿੱਚ 22 ਦੇ ਵਿੱਚ 24 ਦੇ ਵਿੱਚ ਜੇ ਅੱਜ ਵੀ ਨਹੀਂ ਸਮਝੇ ਤਾਂ ਫਿਰ ਆਉਣ ਵਾਲਾ ਸਮਾਂ ਸਾਡੇ ਲਈ ਚੰਗਾ ਨਹੀਂ ਹੋਊਗਾ ਸਾਰੀ ਲੀਡਰਸ਼ਿਪ ਗੱਲ ਕਰਕੇ ਗਈ ਆ 15 ਦੇ ਵਿੱਚ ਗਲਤੀਆਂ ਹੋਈਆਂ ਪਰ ਮੰਨੀਆਂ ਨਹੀਂ ਅਸੀਂ ਜਿਸ ਤੰਗ ਨਾ ਮੰਨਣੀਆਂ ਚਾਹੀਦੀਆਂ ਸੀ 10 ਸਾਲ ਬਾਅਦ ਆ ਹੁਣ ਕੱਲ ਤੱਕ ਸਾਹਬ ਤੇ ਪੇਸ਼ ਹੋਏ 2 ਦਸੰਬਰ ਨੂੰ ਫੈਸਲੇ ਆਏ ਗਲਤੀਆਂ ਵੀ ਮੰਨ ਲਈਆਂ ਸਜ਼ਾ ਵੀ ਭੁਗਤ ਲਈ ਤੇ ਲੇਕਿਨ ਹੋਇਆ ਕੀ ਕਿ ਉਸ ਤੋਂ ਵੱਡੀਆਂ ਗਲਤੀਆਂ ਫੇਰ ਕਰ ਲਈਆਂ ਹੋ ਕਦੋਂ ਭੁਗਤਣੀਆਂ ਨੇ ਇੱਕ ਕਮੇਟੀ ਬਣ ਗਈ ਸੀ ਸੱਤ ਮੈਂਬਰੀ ਉਹ ਤੋਂ ਭਰਤੀ ਕਰਾ ਲੰਦੇ ਅਕਾਲੀ ਦਲ ਦੁਬਾਰਾ ਤਕੜਾ ਹੋ ਜਾਣਾ ਸੀ ਲੋਕਾਂ ਨੇ ਨਾਲ ਜੁੜ ਜਾਣਾ ਸੀ ਡੈਲੀਗੇਟਾਂ ਨੇ ਪ੍ਰਧਾਨ ਚੁਣਨਾ ਸੀ ਸ਼ਾਇਦ ਇਹੀ ਬਣ ਜਾਂਦੇ ਪ੍ਰਧਾਨ ਲੇਕਿਨ ਨਹੀਂ ਉਹਨਾਂ ਨੂੰ ਨਹੀਂ ਮਨਜ਼ੂਰ ਉਹ ਕਹਿੰਦੇ ਕੋਈ ਪਰਿਵਾਰ ਦੀ ਪਾਰਟੀ ਆ ਜੋ ਅਸੀਂ ਕਹਾਂਗੇ ਉਹ ਹੀ ਹੋਊਗਾ ਸਾਨੂੰ ਕਿਸੇ ਸਲਾਹ ਦੀ ਲੋੜ ਨਹੀਂ ਤੇ ਜਿਹੜੇ ਬਾਕੀ 20 30 ਸਾਲ ਤੋਂ ਤੁਰੇ ਫਿਰਦੇ ਆ ਉਹਨਾਂ ਦਾ ਕੋਈ ਅਧਿਕਾਰ ਨਹੀਂ ਪਾਰਟੀ ਤੇ ਨਹੀਂ ਮੰਨੀ ਗਈ ਭਰਤੀ ਲਈ ਸਿੰਘ ਸਾਹਿਬ ਨੇ ਫਿਰ ਦੇਸ਼ ਕੀਤਾ ਵੀ ਦੋ ਅਸਤੀਫਾ ਦੇ ਕੇ ਪੰਜ ਜਾਣੇ ਭਰਤੀ ਸ਼ੁਰੂ ਕਰੋ ਮੈਂ ਪਿਛਲੇ ਪਾਉਣੇ 3 ਸਾਲਾਂ ਤੋਂ ਲੀਡਰਸ਼ਿਪ ਦੀਆਂ ਗੱਲਾਂ ਕਰਕੇ ਮਨ ਬਣਾ ਲਿਆ ਸੀ ਕਿ ਰਾਜਨੀਤੀ 'ਚ ਰਹਿਣਾ ਨਹੀਂ ਪੱਕਾ ਫੈਸਲਾ ਸੀ ਮੇਰਾ ਪੌਣੇ ਤਿੰਨ ਸਾਲਾਂ ਤੋਂ ਜਦੋਂ ਰਾਸ਼ਟਰਪਤੀ ਵੋਟ ਦਾ ਮਸਲਾ ਆਇਆ ਅੱਜੇ ਕਹਿੰਦੇ ਨੇ ਭਾਜਪਾ ਨਾਲ ਰਲੇ ਹੋਏ ਨੇ ਇਹਨਾਂ ਨੇ ਅਲਾਈਅੰਸ ਟੁੱਟ ਚੁੱਕਿਆ ਸੀਗਾ ਕੀ ਮਜਬੂਰੀ ਸੀ ਵੋਟ ਪਾਉਣ ਦੀ ਦੱਸੋ ਸਾਨੂੰ ਸੁਨੇਹਾ ਆ ਗਿਆ ਮੈਂ ਕਿਹਾ ਅਸੀਂ ਹਲਕੇ ਦੇ ਲੋਕਾਂ ਨੂੰ ਬੁਲਾਇਆ ਸਾਰਿਆਂ ਨੂੰ ਜਿਨ੍ਹਾਂ ਨੇ ਐਮਐਲਏ ਬਣਾਇਆ ਸਾਨੂੰ ਤਿੰਨ ਵਾਰ ਕਿ ਤੁਹਾਡੀ ਕੀ ਰਾਇ ਆ ਉਹ ਕਹਿੰਦੇ ਬਿਲਕੁਲ ਵੋਟ ਨਹੀਂ ਪਾਉਣੀ ਜੇ ਅਸੀਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ ਵਰਕਰ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ ਤਾਂ ਲੋਕ ਵੀ ਤੁਹਾਡੇ ਨਾਲ ਖੜਨਗੇ ਤਾਂ ਫੈਸਲਾ ਲਿਆ ਵੀ ਬਾਈਕਟ ਕੀਤਾ ਚੁੰਵਦਾ ਕਮੇਟੀ ਬਣੀ ਅਸੀਂ ਰਿਪੋਰਟ ਦਿੱਤੀ ਕਿ ਵਰਕਰਾਂ ਚਾਹੁੰਦਾ ਨਹੀਂ ਮੰਨੀ ਗਈ ਕਹਿੰਦੇ ਅਸੀਂ ਨਹੀਂ ਪਰਵਾਹ ਕਰਦੇ ਤੁਸੀਂ ਕੰਮ ਕਰਨਾ ਕਰੋ ਨਹੀਂ ਕਰਨਾ ਨਾ ਕਰੋ ਤਾਂ ਮਨ ਬਣਾ ਲਿਆ ਅਸੀਂ ਵੀ ਇਹਨਾਂ ਨਾਲ ਕੰਮ ਨਹੀਂ ਕਰਨਾ ਨਾ ਕਿਸੇ ਹੋਰ ਪਾਰਟੀ ਜਾਣਾ ਇੱਥੇ ਕੀ ਹੁੰਦਾ ਕਿ ਜਦੋਂ ਕਿਸੇ ਨੂੰ ਮੜ ਜਾ ਲੱਗੇ ਜੇ ਇਧਰੋਂ ਟਰੈਕਟਰ ਨਹੀਂ ਮਿਲੀ ਉਧਰੋਂ ਲੈ ਲੋ ਜਾਂ ਉਹ ਸਰਕਾਰ ਬਹੁਤ ਬੰਦੇ ਸਰਕਾਰ ਦੇ ਵਿੱਚ ਹੁੰਦੇ ਆ ਮੌਕਾ ਪ੍ਰਸਤ ਉਹ ਹਰ ਸਰਕਾਰ ਚ ਚਲੇ ਜਾਂਦੇ ਨੇ ਲੀਡਰ ਵੀ ਹੁੰਦੇ ਆ ਵਰਕਰ ਵੀ ਹੁੰਦੇ ਨੇ ਪਰ ਕਈ ਵਰਕਰ ਆ ਕੀ ਲੜਾਈ ਲੜਦੇ ਨੇ ਜਿਵੇਂ ਤੁਸੀਂ ਲੜ ਰਹੇ ਹੋ ਲੰਬੇ ਸਮੇਂ ਤੋਂ 8-9 ਸਾਲਾਂ ਤੋਂ ਲੜ ਰਹੇ ਹੋ ਵੀ ਅਸੀਂ ਤਾਂ ਆਪਣੀ ਪਾਰਟੀ ਛੱਡਣੀ ਨਹੀਂ ਸੋ ਮਨ ਬਣਾ ਲਿਆ ਸੀ ਕਿ ਨਾ ਕਿਸੇ ਪਾਸੇ ਜਾਣਾ ਤੇ ਨਾ ਇਹਨਾਂ ਨਾਲ ਕੰਮ ਕਰਨਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਸੰਧਾ ਪਤਾ ਹੀ ਨਹੀਂ ਸੀ ਕਿ ਸਾਡਾ ਨੌਂ ਆ ਜਾਣਾ ਫਿਰ ਸਿੰਘ ਸਾਹਿਬ ਨੇ ਆਦੇਸ਼ ਦਿੱਤਾ ਕਿ ਪੰਜ ਮੈਂਬਰ ਭਰਤੀ ਦਾ ਕੰਮ ਸ਼ੁਰੂ ਕਰਨ ਦੱਸੋ ਕੀ ਕਰਦੇ ਅਸੀਂ ਕਿ ਅਸੀਂ ਫਿਰ ਭੱਜ ਜਾਂਦੇ ਕਿ ਅਕਾਲ ਤਖਤ ਦੇ ਭਗੌੜੇ ਹੋ ਜਾਂਦੇ ਇੱਥੇ ਲੀਡਰਸ਼ਿਪ ਬੈਠੀ ਆ ਨਿਸ਼ਕਾਮ ਕੰਮ ਕੀਤਾ ਲੋਕਾਂ ਦੇ ਭਲੇ ਦੀ ਲੋਕਾਂ ਦੀ ਸੇਵਾ ਲਈ ਗੁਰੂ ਮਹਾਰਾਜ ਦੀ ਬੜੀ ਕਿਰਪਾ ਕਿਸੇ ਤੋਂ ਇੱਕ ਰੁਪਈਏ ਦਾ ਰਫਾਦਾਰ ਨਹੀਂ ਕਦੇ ਵੀ ਤੇ ਫਿਰ ਵੀ ਅਸੀਂ ਕਿਉਂ ਕਲਤ ਕਹਾਈਏ ਕਿਉਂ ਅਸੀਂ ਪੰਥ ਦੇ ਗਦਾਰ ਕਹਾਈਏ ਸੋ ਇਸ ਲਈ ਇਹ ਭਰਤੀ ਦਾ ਕੰਮ ਅਸੀਂ ਸ਼ੁਰੂ ਕੀਤਾ ਕੋਈ ਸਾਡਾ ਸਵਾਰਥ ਨਹੀਂ ਕੋਈ ਸਾਨੂੰ ਲਾਲਚ ਨਹੀਂ ਪੰਜਾਂ ਜਾਣਿਆਂ ਨੂੰ ਕਿਸੇ ਅਹੁਦੇ ਦਾ ਨਹੀਂ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਪੰਥ ਦੀ ਜਥੇਬੰਦੀ ਆ ਜਿਹੜੀ ਸਾਡੀ ਇਹ ਤਕੜੀ ਹੋਣੀ ਚਾਹੀਦੀ ਆ ਅਤੇ ਜੋ ਸਾਡੇ ਸਿਧਾਂਤ ਨੇ त्याग सेवा ਤੇ ਕੁਰਬਾਨੀ ਉਹ ਤਿਆਗ ਤੇ ਸੇਵਾ ਤੇ ਕੁਰਬਾਨੀ ਵਾਲੀ ਲੀਡਰਸ਼ਿਪ ਅੱਗੇ ਹੋਣੀ ਚਾਹੀਦੀ ਆ ਤੇ ਇਸ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਹਰਾ ਨਹੀਂ ਸਕਦਾ ਕੋਈ ਪਰ ਅਸੀਂ ਕਿਹੜੇ ਸਿਧਾਂਤਾਂ ਤੇ ਖੜੇ ਆ ਨਾ ਤਾਂ ਅਸੀਂ ਪੰਥ ਨਾਲ ਖੜੇ ਆ ਨਾ ਅਸੀਂ ਕਿਸਾਨੀ ਨਾਲ ਖੜੇ ਆ ਦੋ ਹੀ ਸਾਡੀਆਂ ਧਿਰਾਂ ਸਿਗੀਆਂ ਮਜ਼ਬੂਤ ਪੰਥ ਤੇ ਕਿਸਾਨੀ ਅਸੀਂ ਦੋਨਾਂ ਨਾਲ ਹੀ ਨਿਖੜ ਸਕੇ ਜਦੋਂ ਤਿੰਨ ਆਰਡੀਨੈਂਸ ਆਏ ਕਿਸਾਨ ਵਿਰੋਧੀ ਇੱਕ ਇੱਕ ਕਿਸਾਨ ਨੂੰ ਪਤਾ ਲੱਗਿਆ ਸੀਗਾ ਕਿ ਇਹ ਕਾਨੂੰਨ ਸਾਡੇ ਵਿਰੋਧ ਦੇ ਵਿੱਚ ਨੇ ਕਾਲੇ ਕਾਨੂੰਨ ਨੇ ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨ ਵਾਲੇ ਨੇ ਕਿਉਂਕਿ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਜਾਗਰੂਕਾ ਅੰਦੋਲਨ ਦੀ ਅਗਵਾਈ ਪੰਜਾਬ ਨੇ ਕੀਤੀ ਬਾਅਦ ਦੇ ਵਿੱਚ ਦੂਜੀਆਂ ਸਟੇਟਾਂ ਦੇ ਸਾਰੇ ਕਿਸਾਨ ਤੁਰੇ ਸਾਨੂੰ ਪਤਾ ਲੱਗਿਆ ਕਿਸਾਨਾਂ ਨੂੰ ਪਤਾ ਲੱਗਿਆ ਮਜ਼ਦੂਰਾਂ ਨੂੰ ਪਤਾ ਲੱਗਿਆ ਆੜਤੀਆਂ ਨੂੰ ਪਤਾ ਲੱਗਿਆ ਦੁਕਾਨਦਾਰਾਂ ਨੂੰ ਪਤਾ ਲੱਗਿਆ ਪਰ ਸਾਡੀ ਲੀਡਰਸ਼ਿਪ ਨੂੰ ਨਹੀਂ ਪਤਾ ਲੱਗਿਆ ਜਿਸ ਦਿਨ ਆਰਡੀਨੈਂਸ ਆਇਆ ਮੈਂ ਤੀਜੇ ਦਿਨ ਸਟੇਟਮੈਂਟ ਦਿੱਤੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲਾਇੰਸ ਤੋੜ ਦੇਣਾ ਚਾਹੀਦਾ ਤੇ ਹਰ ਸਿਮਰਤ ਕੌਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਤੇ ਮੈਨੂੰ ਟੈਲੀਫੋਨ ਆਇਆ ਵੀ ਤੁਸੀਂ ਸਟੇਟਮੈਂਟ ਦੇਤੀ ਪਹਿਖਿਆ ਜੀ ਰਾਜਨੀਤੀ ਬਾਅਦ ਚਾਹ ਕਿਸਾਨੀ ਪਹਿਲੋਂ ਆ ਅਸੀਂ ਕਿਸਾਨੀ ਨਾਲ ਜੁੜੇ ਹੋਏ ਆ ਸਾਡੀ ਹੋਂਦ ਕਿਸਾਨੀ ਕਰਕੇ ਆ ਆਰਥਿਕ ਹੋਂਦ ਪੰਜਾਬ ਦਾ ਮੁੱਖ ਕਿਤਾ ਕਿਸਾਨੀ ਆ ਜੀ ਅੱਜ ਅਸੀਂ ਕਿਸਾਨੀ ਨਾਲ ਨਹੀਂ ਖੜਾਂਗੇ ਕਦੋਂ ਖੜਾਂਗੇ ਕਹਿੰਦੇ ਤੁਸੀਂ ਕਾਨੂੰਨ ਪੜ੍ਹਿਆ ਮੈਂ ਕਿਹਾ ਪੜ੍ਹਨੇ ਨਹੀਂ ਕਾਨੂੰਨ ਤੋੜੇ ਕਿਸੇ ਨੇ ਮੈਂ ਹਲਕੇ ਦੀ ਮੀਟਿੰਗ ਬੁਲਾਈ ਕਿ ਮੇਰੇ ਤੋਂ ਅੱਜ ਅਸਤੀਫਾ ਲੈ ਲਓ ਮੈਂ ਕਿਸਾਨਾਂ ਦੇ ਨਾਲ ਖੜਾ ਵਾਂ ਉਹ ਕਹਿੰਦੇ ਬਿਲ ਆਉਣ ਦਿਓ ਸਾਰੇ ਹਲਕੇ ਦੇ ਵਰਕਰ ਕਹਿੰਦੇ ਵੀ ਜੇ ਉਸ ਦਿਨ ਤੱਕ ਵੀ ਲੀਡਰਸ਼ਿਪ ਉਧਰ ਖੜੂਗੀ ਤਾਂ ਆਪਾਂ ਸਾਰੇ ਅਸਤੀਫਾ ਦੇਵਾਂਗੇ ਜਦੋਂ ਵਿਰੋਧ ਹੱਦ ਤੋਂ ਵੱਧ ਗਿਆ ਪਾਣੀ ਸਿਰ ਤੋਂ ਲੰਘ ਗਿਆ ਫਿਰ ਕੀ ਫਾਇਦਾ ਕੋਈ ਫਾਇਦਾ ਹੋਇਆ ਬੈਰਸਤੀ ਪਾ ਦੇਤਾ ਫਿਰ ਲਾਇੰਸ ਤੋੜਤਾ ਫਿਰ ਰਾਸ਼ਟਰਪਤੀ ਦੀ ਵੋਟ ਕਹਿੰਦੇ ਫੇਰ ਪਾ ਦੇ ਉਹਨਾਂ ਨੂੰ ਤੇ ਹਜੇ ਕਹਿੰਦੇ ਆ ਇਹ ਬੀਜੇਪੀ ਨਾਲ ਗਲੇ ਹੋਏ ਨੇ ਸੋ ਜਿਹੜਾ ਵੀ ਵਿਅਕਤੀ ਸਿਧਾਂਤਾਂ ਦੀ ਗੱਲ ਕਰੂਗਾ ਪਿਛਲੇ ਸਮੇਂ 'ਚ ਉਹ ਕਾਂਗਰਸ ਦਾ ਏਜੰਟ ਰਿਹਾ ਹੁਣ ਉਹ ਭਾਜਪਾ ਦਾ ਏਜੰਟ ਬਣ ਜਾਊਗਾ ਇਹਨਾਂ ਵੱਲੋਂ ਗੱਲ ਕੀ ਵੀ ਕੋਈ ਹਿੰਮਤ ਨਾ ਕਰ ਸਕੇ ਬੋਲਣ ਦੀ ਕੋਈ ਸਿਧਾਂਤਾਂ ਦੀ ਗੱਲ ਕਰਨ ਦੀ ਹਿੰਮਤ ਨਾ ਕਰ ਸਕੇ ਸਾਡੇ ਸਾਹਮਣੇ ਅਸੀਂ ਜੋ ਮਰਜ਼ੀ ਕਰੀਏ ਸ਼੍ਰੀ ਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਤਿੰਨ ਸੰਸਥਾਵਾਂ ਨੇ ਸਾਡੀਆਂ ਜਿਨ੍ਹਾਂ ਦੀ ਅੱਜ ਮਰਿਆਦਾ ਤੁਹਾਡੇ ਸਾਹਮਣੇ ਆ ਵੀ ਕੀ ਹਾਲਾਤ ਬਣ ਗਏ ਨੇ ਦੁਨੀਆ ਦੇ ਵਿੱਚ ਬੈਠੇ ਸਿੱਖ ਬੜੇ ਚਿੰਤਤ ਨੇ ਬੜੇ ਦੁਖੀ ਨੇ ਇਸ ਗੱਲ ਨੂੰ ਲੈ ਕੇ ਕਿ ਅੱਜ ਕਾਣ ਹੋ ਰਿਹਾ ਸਾਡੀਆਂ ਇਹਨਾਂ ਸੰਸਥਾਵਾਂ ਦਾ ਉਹਦੀ ਮਰਿਆਦਾ ਦਾ ਕਾਣ ਹੋ ਰਿਹਾ 2 ਦਸੰਬਰ ਨੂੰ ਜੋ ਮਰਿਆਦਾ ਬਹਾਲ ਹੋਈ ਸੀਗੀ ਸ਼੍ਰੀ ਕਾਲ ਤਖਤ ਸਾਹਿਬ ਦੀ ਇਹਨਾਂ ਨੇ 3 ਮਹੀਨਿਆਂ ਦੇ ਵਿੱਚ ਉਸ ਮਰਿਆਦਾ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਸਿੰਘ ਸਾਹਿਬ ਦਾ ਕਿਰਦਾਰ ਕੁਸ਼ੀ ਉਹਨਾਂ ਦੀ ਕੀਤੀ ਗਈ ਫਿਰ ਤਿੰਨ ਜਥੇਦਾਰ ਹਟਾ ਦਿੱਤੇ ਗਏ ਤੱਕੇ ਨਾਲ ਤੇ ਹਰ ਸਿੱਖ ਫੇਰ ਨਾਰਾਜ਼ ਆ ਸੋ ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਹਾਨੂੰ ਸਾਰਿਆਂ ਨੂੰ ਤਕੜੇ ਹੋਣਾ ਪੈਣਾ ਵਰਕਰਾਂ ਨੂੰ ਤਕੜੇ ਹੋਣਾ ਪੈਣਾ ਜੇ ਅਸੀਂ ਪੰਥ ਦੀ ਇਸ ਮਹਾਨ ਸਸਤਾ ਨੂੰ ਜੇ ਬਚਾਉਣਾ ਸੀ ਕੋਈ ਵੀ ਹੋਰ ਪਾਰਟੀ ਨਾ ਕਾਂਗਰਸ ਜਿਹਨ ਜੋ ਲੁੱਟਿਆ ਸਾਨੂੰ ਕਾਂਗਰਸ ਨੇ ਤੁਹਾਡੇ ਸਾਹਮਣੇ ਹੀ ਆ ਸਾਡੇ ਗੁਰੂ ਧਾਮਾਂ ਤੇ ਹਮਲੇ ਕੀਤੇ ਗਏ ਅਕਾਲ ਤਖਸਾਲਬ ਨੂੰ ਢਹਿ ਢੇਰੀ ਕੀਤਾ ਗਿਆ ਦਿੱਲੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਾਂਗਰਸ ਨੇ ਕਰਾਇਆ ਤੇ ਉਸ ਤੋਂ ਬਾਅਦ ਵੀ ਸਰਕਾਰ ਬਣ ਜੇ ਪੰਜਾਬ ਦੇ ਵਿੱਚ ਕਾਂਗਰਸ ਦੀ ਮੈਂ ਸਭ ਦਾ ਕਿ ਸਾਡੇ ਲਈ ਬੜੇ ਦੁੱਖ ਦੀ ਗੱਲ ਆਏ ਭਾਰਤੀ ਜਨਤਾ ਪਾਰਟੀ ਅਲਾਈਅੰਸ ਰਿਆ ਸਾਡਾ ਕਿੰਨਾ ਲੰਮਾ ਸਮਾਂ ਦੇਸ਼ ਦੀ ਆਜ਼ਾਦੀ ਵੇਲੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਸੀਗੇ ਕੀ ਇੱਕ ਵੀ ਪੂਰਾ ਹੋਇਆ ਕਾਂਗਰਸ ਨੇ ਤਾਂ ਕਰਨਾ ਹੀ ਸੀ ਕਿ ਬੀਜੇਪੀ ਨੇ ਪੂਰੇ ਕੀਤੇ ਨਾ ਚੰਡੀਗੜ੍ਹ ਦਾ ਮਸਲਾ ਨਾ ਪਾਣੀਆਂ ਦਾ ਮਸਲਾ ਨਾ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਤੇ ਹੁਣ ਤਾਂ ਸਾਡੇ ਬੰਦੀ ਸਿੰਘਾਂ ਦਾ ਜਿਹੜਾ ਮਸਲਾ ਲੰਬੇ ਸਮੇਂ ਤੋਂ ਜਿਹੜਾ ਚ ਬੰਦ ਨੇ ਕਿਸਾਨੀ ਦਾ ਮਸਲਾ ਜਿਹੜਾ ਕਿਸਾਨ 13 ਮਹੀਨੇ ਬੈਠੇ ਰਹੇ ਬਾਰਡਰਾਂ ਤੇ ਤੇ ਜਿਹੜੀ ਸਰਕਾਰ ਕਿਸਾਨਾਂ ਨੇ ਬਣਾਈ ਸੀਗੀ ਉਹਨਾਂ ਨੇ ਕੁੱਟ ਕੇ ਉੱਥੋਂ ਭਜਾਇਆ ਤੇ ਅਜੇ ਤੱਕ ਸਮਾਨ ਨਹੀਂ ਮਿਲ ਰਿਹਾ ਕਿਸਾਨਾਂ ਦਾ ਦਿੱਲੀ ਵਾਲਾ ਕੋਈ ਵੀ ਸਾਡੇ ਸਕੇ ਨਹੀਂ ਹੋ ਸਕਦੇ ਦਿੱਲੀ ਵਾਲੇ ਸੋਸ਼ਰੀ ਲੋੜ ਆ ਸਾਨੂੰ ਅੱਜ ਖੇਤਰੀ ਪਾਰਟੀ ਦੀ ਅੱਜ ਲੋੜ ਆ ਸਾਨੂੰ ਉਸ ਲੀਡਰਸ਼ਿਪ ਦੀ ਜਿਹੜੀਆਂ ਆਪਣੇ ਹਿੱਤਾਂ ਤੋਂ ਉੱਪਰ ਉੱਠ ਕੇ ਆਪਣੀ ਕੁਰਸੀ ਨੂੰ ਤਿਆਗ ਕੇ ਪੰਜਾਬ ਦੇ ਲਈ ਪੰਥ ਦੇ ਲਈ ਪੰਜਾਬ ਦੇ ਹੱਕਾਂ ਦੇ ਲਈ ਲੜਾਈ ਲੜੇ ਅੱਜ ਦੁਨੀਆ ਦੇ ਵਿੱਚ ਸਿੱਖਾਂ ਦਾ ਬਹੁਤ ਨਾਮ ਆ। ਬੜਾ ਨਾਮ ਕਮਾਇਆ ਸਿੱਖਾਂ ਨੇ ਬੜੀ ਮਿਹਨਤ ਕਰਕੇ ਆਰਥਿਕ ਪੱਖ ਤੋਂ ਤਰੱਕੀ ਕੀਤੀ। ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਜਿੱਥੇ ਮਰਜ਼ੀ ਚਲੇ ਜਾਈਏ। ਉੱਥੇ ਜਾ ਕੇ ਐਮਪੀ, ਐਮਐਲਏ ਬਣੇ ਹੋਏ ਨੇ, ਮੰਤਰੀ ਬਣੇ ਹੋਏ ਨੇ, ਪ੍ਰੀਮੀਅਰ ਬਣੇ ਹੋਏ ਨੇ। ਪ੍ਰਧਾਨ ਮੰਤਰੀ ਵੀ ਬਣ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਲੇਕਿਨ ਜਿਹੜੀ ਸਾਡੀ ਸਿੱਖਾਂ ਦੀ ਜਿੱਥੇ ਬਹੁ ਗਿਣਤੀ ਸਾਡਾ ਜਿਹੜਾ ਪੰਜਾਬ ਸਾਡਾ ਸੂਬਾ ਜਿਹੜਾ ਜਿਹੜੀ ਪੰਜਾਬੀਆਂ ਦੀ ਧਰਤੀ ਆ ਸਿੱਖਾਂ ਦੀ ਜਿਹੜੀ ਧਰਤੀ ਆ ਅੱਜ ਇੱਥੇ ਰਾਜਨੀਤਿਕ ਤੌਰ ਤੇ ਅਸੀਂ ਸਭ ਤੋਂ ਵੱਧ ਕਮਜ਼ੋਰ ਰਾਜ ਅਸੀਂ ਲੋੜ ਅੱਜ ਸਾਨੂੰ ਰਾਜਨੀਤਿਕ ਤੌਰ ਤੇ ਸਿੱਖ ਸ਼ਕਤੀ ਨੂੰ ਇਕੱਠਿਆ ਕਰਨ ਦੀ ਜੇਕਰ ਅਸੀਂ ਕੇਂਦਰ ਤੋਂ ਮਸਲੇ ਹੱਲ ਕਰਾਉਣੇ ਨੇ ਉਸ ਤੋਂ ਬਿਨਾ ਹੱਲ ਨਹੀਂ ਹੋਣਾ ਕੁਝ ਵੀ 75 ਸਾਲਾਂ ਚ ਕੋਈ ਹੱਲ ਨਹੀਂ ਹੋਇਆ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਲੋਕ ਜਾਗਰੂਕ ਨੇ ਅੱਜ ਲੀਡਰਸ਼ਿਪ ਨੂੰ ਜਾਗਰੂਕ ਹੋਣ ਦੀ ਲੋੜ ਆ ਅੱਜ ਲੋਕਾਂ ਨੂੰ ਬੇਵਕੂਫ ਨਹੀਂ ਬਣਾਇਆ ਜਾ ਸਕਦਾ ਅੱਗੇ ਹੁੰਦਾ ਸੀ ਕਿ ਲੀਡਰ ਉੱਥੇ ਕੁਝ ਕਹਿ ਗਿਆਗਾ ਕੁਝ ਕਹਿਤਾ ਕੋਈ ਅਖਬਾਰ ਕਿਸੇ ਐਡੀਸ਼ਨ ਚ ਖਬਰ ਲੱਗ ਗਈ ਅੱਜ ਤਾਂ ਰਿਕਾਰਡਿੰਗ ਹੁੰਦੀ ਆ ਹਰ ਚੀਜ਼ ਦੀ ਅੱਜ ਜਿਹੜੀ ਗੱਲ ਕਹਿਣੀ ਆ ਕੱਲ ਨੂੰ ਇਹ ਆਉਣ ਵਾਲੇ ਸਮੇਂ ਲਾਈਫ ਟਾਈਮ ਲਈ ਰਿਕਾਰਡ ਦਾ ਹਿੱਸਾ ਹੈ ਜੋ ਅੱਜ ਅਸੀਂ ਤੁਹਾਨੂੰ ਬੋਲ ਰਹੇ ਆ ਕਹਿਣੀ ਤੇ ਕਰਨੀ ਤੇ ਪਹਿਰਾ ਦੇਣ ਵਾਲੇ ਉਸ ਲੀਡਰਸ਼ਿਪ ਦੀ ਲੋੜ ਆ ਤੁਸੀਂ ਬੜੇ ਮਿਹਨਤਕਸ਼ ਲੋਕ ਹੋ ਬੜੀਆਂ ਮਿਹਨਤਾਂ ਕੀਤੀਆਂ ਤੁਸੀਂ ਲੋਕਾਂ ਨੇ ਇਸ ਪੰਜਾਬ ਦੀ ਇਹਨਾਂ ਟਿੱਬਿਆਂ ਨੂੰ ਤੁਸੀਂ ਆਵਾਜ਼ ਕੀਤਾ ਲੇਕਿਨ ਅੱਜ ਅੱਜ ਸਾਡਾ ਹਰ ਇੱਕ ਚਾਹੇ ਕਿਸਾਨ ਆ ਚਾਹੇ ਪੰਥਕ ਸੋਚ ਰੱਖਣ ਵਾਲਾ ਪੰਥਦਰਦੀ ਆ ਜਿਹੜਾ ਹਰੇਕ ਵਿਅਕਤੀ ਅੱਜ ਨਰਾਸ਼ ਆ ਅੱਜ ਨੂੰ ਦੇਖ ਨਹੀਂ ਰਿਹਾ ਕੁਝ ਵੀ ਅੱਗੇ ਹੋਣਾ ਕੀ ਆ ਸੋ ਇਸ ਲਈ ਆਪਾਂ ਨੂੰ ਤਕੜੇ ਹੋਣ ਦੀ ਲੋੜ ਆ ਸਾਡੀਆਂ ਨਾਲ ਸੰਸਥਾਵਾਂ ਨੂੰ ਉਹਨਾਂ ਦੀ ਮਰਿਆਦਾ ਜੇਕਰ ਅਸੀਂ ਬਹਾਲ ਰੱਖਣੀ ਚਾਹੁੰਦੇ ਆ ਤਾਂ ਇੱਕ ਜੁਟ ਹੋ ਕੇ ਜੋ ਵੀ ਸ਼੍ਰੀ ਕਾਲਤਖਬ ਸਾਹਿਬ ਦੇ ਹੁਕਮਨਾਮੇ ਆਉਂਦੇ ਨੇ ਸ਼੍ਰੋਮਣੀ ਕੈਟੀ ਦੀ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ ਬੜੀ ਵੱਡੀ ਜ਼ਿੰਮੇਵਾਰੀ ਆ ਪੰਥ ਦੇ ਮੋਢਿਆਂ ਤੇ ਲੰਬਾ ਸਮਾਂ ਹੋ ਗਿਆ ਚੋਣਾਂ ਨਹੀਂ ਹੋਈਆਂ 2011 ਦੇ ਵਿੱਚ ਚੋਣਾਂ ਹੋਈਆਂ ਸੀ 14 ਸਾਲ ਹੋ ਗਏ ਨੇ ਸੋਨਾ ਚੋਣਾ ਦੀ ਬੜੀ ਅਹਿਮੀਅਤ ਆ ਅਸੀਂ ਤਾਂ ਵੋਟਾਂ ਬਣਾਉਣ 'ਚ ਬੜੇ ਟੱਲੇ ਰਹੇ ਲੇਕਿਨ ਜਦੋਂ ਵੀ ਚੋਣਾ ਅਨਾਉਂਸ ਹੁੰਦੀਆਂ ਚਾਹੇ ਪਿੰਡ 'ਚ 200 ਵੋਟਾਂ ਚਾਹੇ 300 ਵੋਟਾਂ ਤੇ ਆਪਣੀ ਵੱਡੀ ਜ਼ਿੰਮੇਵਾਰੀ ਆ ਸਾਰਿਆਂ ਦੀ ਬਣਦੀ ਕਿ ਅਸੀਂ ਉਸ ਤਰ੍ਹਾਂ ਦੇ ਨੁਮਾਇੰਦੇ ਚੁਣੀਏ ਜਿਹੜੇ ਚੰਗੇ ਅਖਸ ਵਾਲੇ ਹੋਣ ਚੰਗੇ ਕਿਰਦਾਰ ਵਾਲੇ ਹੋਣ ਜਿਹੜੇ ਧਰਮ ਨਾਲ ਖੜਨ ਵਾਲੇ ਹੋਣ ਜੇਕਰ ਅਸੀਂ ਵੀ ਚਾਹੇ ਜਿਹੜਾ ਲੀਡਰ ਉਹਨਾਂ ਦੇ ਪਿੱਛੇ ਆ ਜੀ ਉਹ ਵੀ ਗਲਤ ਆ ਤੇ ਉਹਦੇ ਖਿਲਾਫ ਵੀ ਖੜਨ ਵਾਲੇ ਹੋਣ ਸਿਧਾਂਤਾਂ ਤੇ ਪਹਿਰਾ ਦੇਣ ਵਾਲੇ ਹੋਣ ਇਹ ਅੱਜ ਵੱਡੀ ਜ਼ਿੰਮੇਵਾਰੀ ਆ ਕਿਉਂਕਿ ਰਾਜਨੀਤੀ ਤੋਂ ਪਹਿਲਾਂ ਧਰਮ ਪਹਿਲਾਂ ਧਰਮ ਨੂੰ ਬਚਾਉਣਾ ਜ਼ਰੂਰੀ ਆ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹਾਲ ਕਰਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਰਿਆਦਾ ਬਹਾਲ ਕਰਨੀ ਇਹ ਸਾਡੇ ਲਈ ਇਹ ਜ਼ਿਆਦਾ ਜ਼ਰੂਰੀ ਨੇ ਪੰਜਾਬ ਦੀ ਸਰਕਾਰ ਬਣਾਉਣ ਦੇ ਨਾਲੋਂ ਕਿਉਂਕਿ ਜੇ ਧਰਮ ਹੀ ਨਾ ਰਿਹਾ ਤਾਂ ਕੁਝ ਨਹੀਂ ਰਹਿਣਾ ਸੋ ਇਸ ਲਈ ਇਹਨਾਂ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਤਕੜੇ ਹੋ ਕੇ ਚੰਗੇ ਆਕਸ ਵਾਲੇ ਉਮੀਦਵਾਰਾਂ ਨੂੰ ਅਸੀਂ ਜਿਤਾਈਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਹੋ ਸਕੇ ਅਤੇ ਚੰਗੀ ਲੀਡਰਸ਼ਿਪ ਤੁਹਾਡੇ ਵਿੱਚੋਂ ਨੌਜਵਾਨ ਜਿਹੜੇ ਉਹ ਅੱਗੇ ਆ ਸਕਣਨ ਨੌਜਵਾਨਾਂ ਦੇ ਹੱਥ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਵਾਗਡੋਰ ਹੋਵੇ ਉਹ ਤਾਂ ਹੀ ਹੋ ਸਕਦਾ ਜੇਕਰ ਅਸੀਂ ਆਉਣ ਵਾਲੇ ਸਮੇਂ ਸਾਰੇ ਫੈਸਲੇ ਸੋਚ ਸਮਝ ਕੇ ਲਵਾਂਗੇ ਆਮ ਆਦਮੀ ਪਾਰਟੀ ਨੇ ਬੜਾ ਗੁੰਮਰਾਹ ਕੀਤਾ ਸੋਸ਼ਲ ਮੀਡੀਆ ਰਾਹੀਂ ਸਾਨੂੰ ਸ਼ਾਇਦ ਆਸ ਸੀ ਕਿ ਸ਼ਾਇਦ ਬਹੁਤ ਵੱਡਾ ਬਦਲਾ ਆ ਰਿਹਾ ਲੇਕਿਨ ਬਹੁਤ ਵੱਡਾ ਧੋਖਾ ਹੋਇਆ ਪੰਜਾਬ ਦੇ ਲੋਕਾਂ ਦੇ ਨਾਲ ਹਰ ਵਰਗ ਨਾਲ ਹੋਇਆ ਅੱਜ ਕੀ ਹਾਲਾਤ ਨੇ ਪੰਜਾਬ ਦੇ ਅੱਜ ਲਾਹ ਕਿਸਾਨਾਂ ਦੀ ਮੈਂ ਗੱਲ ਪਹਿਲਾਂ ਕਰਕੇ ਹੀ ਹਟਿਆ ਅਸੀਂ ਨਾਰਾ ਦਿੰਦੇ ਸੀ ਜੈ ਜਵਾਨ ਜੈ ਕਿਸਾਨ ਸਾਡੀਆਂ ਟਰਾਲੀਆਂ ਪਿੱਛੇ ਲਿਖਿਆ ਹੁੰਦਾ ਸੀਗਾ ਕਿ ਜਵਾਨ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਆਪਦਾ ਯੋਗਦਾਨ ਪਾਉਂਦਾ ਕਿਸਾਨ ਤੇ ਜਵਾਨ ਸਾਡੀਆਂ ਸਰਦਾਂ ਦੀ ਰਾਖੀ ਕਰਦਾ ਅੱਜ ਨਾ ਕਿਸਾਨ ਬਖਸ਼ੇ ਗਏ ਨਾ ਜਵਾਨ ਬਖਸ਼ੇ ਗਏ ਉਹਨਾਂ ਤੇ ਵੀ ਜੋ ਕੁੱਟਮਾਰ ਹੋਈ ਆ ਪਿਛਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਇਨਸਾਫ ਨਹੀਂ ਮਿਲ ਰਿਹਾ ਅੱਜ ਪੰਜਾਬ ਦੇ ਵਿੱਚ ਰੋਜ਼ ਕਿਤੇ ਨਾ ਕਿਤੇ ਬੰਬ ਧਮਾਕੇ ਹੋ ਰਹੇ ਨੇ ਸੋ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ ਸੋ ਇਸ ਲਈ ਲੋੜ ਆ ਜ ਪੰਜਾਬ ਨੂੰ ਖੇਤਰੀ ਪਾਰਟੀ ਦੀ ਅਤੇ ਯੋਗ ਲੀਡਰਸ਼ਿਪ ਦੀ ਸੋ ਜਿਹੜੀ ਭਰਤੀ ਮੁਹਿੰਮ ਚੱਲ ਰਹੀ ਆ ਬੇਸ਼ੱਕ 12 ਤਰੀਕ ਨੂੰ ਇੱਕ ਜਿਹੜੀ ਪਰਿਵਾਰ ਦੀ ਪਾਰਟੀ ਆ ਉਹਦਾ ਪ੍ਰਧਾਨ ਚੁਣਿਆ ਜਾਣਾ ਉਹਨਾਂ ਨੇ ਆਪਣੇ ਮਨ ਨੂੰ ਤਸੱਲੀ ਦੇ ਲੈਣੀ ਆ ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੀਆਂ ਭਾਵਨਾਵਾਂ ਅਨੁਸਾਰ ਚੁਣਿਆ ਜਾਊਗਾ ਗੁਰੂ ਸਾਹਿਬ ਮਿਹਰ ਕਰਨਗੇ ਤਕੜੇ ਹੋ ਕੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਚੰਗੇ ਅਕਸ ਵਾਲੇ ਪੰਥਕ ਸੋਚ ਵਾਲੇ ਉਮੀਦਵਾਰਾਂ ਨੂੰ ਜਿਤਾ ਦਿਓ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰ ਜਿਹੜੀ ਇਹ ਪੰਥ ਦੇ ਹਵਾਲੇ ਹੋਊਗੀ ਮੈਂ ਤੁਹਾਡੇ ਨਾਲ ਵਾਦਾ ਕਰਦਾ